ਪੁਰਾਣੇ ਸਮੇਂ ਦੀ ਗੱਲ ਹੈ ਕਿ ਦੋ ਦੋਸਤ ਸਫ਼ਰ ਤੇ ਨਿਕਲੇ। ਸਫ਼ਰ ਤੇ ਗਏ ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਰਾਤ ਹੋ ਗਈ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਲੋਕ ਪੈਦਲ ਜਾਂਦੇ ਹੁੰਦੇ ਸੀ। ਜਦੋਂ ਰਾਤ ਹੋ ਗਈ ਤੇ ਉਹਨਾਂ ਨੇ ਸੋਚਿਆ ਕਿ ਚਲੋ ਜਿੱਥੇ ਵੀ ਪਹੁੰਚੇ ਸੀ ਵੀ ਇੱਥੇ ਆਰਾਮ ਕਰ ਲੈਂਦੇ ਆ, ਵੀ ਬਾਕੀ ਦਾ ਸਫ਼ਰ ਨਾ ਅਸੀਂ ਸਵੇਰੇ ਕਰਾਂਗੇ। ਤੇ ਇਦਾਂ ਕਰਦੇ ਆ, ਜਿਹੜੀ ਆਪਾਂ ਰੋਟੀ ਲੈ ਕੇ ਆਏ ਹਾਂ ਨਾ ਨਾਲ, ਰੋਟੀ ਖਾ ਲੈਂਦੇ ਆ। ਜਿੱਦਾਂ ਹੀ ਰੋਟੀ ਖਾਣ ਲੱਗੇ ਤਾਂ ਇੱਕ ਮੁਸਾਫਿਰ ਹੋਰ ਆ ਗਿਆ, ਕੋਈ ਅਣਜਾਣ ਵਿਅਕਤੀ, ਤੇ ਉਹ ਭੁੱਖ ਉਹਨੂੰ ਵੀ ਲੱਗੀ ਸੀ। ਜਿੱਥੇ ਵੀ ਪਹੁੰਚੇ ਸੀ ਵੀ ਇੱਥੇ ਆਰਾਮ ਕਰ ਲੈਂਦੇ ਆ, ਵੀ ਬਾਕੀ ਦਾ ਸਫ਼ਰ ਨਾ ਅਸੀਂ ਸਵੇਰੇ ਕਰਾਂਗੇ। ਤੇ ਇਦਾਂ ਕਰਦੇ ਆ, ਜਿਹੜੀ ਆਪਾਂ ਰੋਟੀ ਲੈ ਕੇ ਆਏ ਹਾਂ ਨਾ ਨਾਲ, ਰੋਟੀ ਖਾ ਲੈਂਦੇ ਆ। ਜਿੱਦਾਂ ਹੀ ਰੋਟੀ ਖਾਣ ਲੱਗੇ ਤਾਂ ਇੱਕ ਮੁਸਾਫਿਰ ਹੋਰ ਆ ਗਿਆ, ਕੋਈ ਅਣਜਾਣ ਵਿਅਕਤੀ, ਤੇ ਉਹ ਭੁੱਖ ਉਹਨੂੰ ਵੀ ਲੱਗੀ ਸੀ। ਭੁੱਖ ਤਾਂ ਲੱਗੀ ਸੀ ਪਰ ਉਹਦੇ ਕੋਲ ਰੋਟੀ ਹੈ ਨਹੀਂ ਸੀ। ਇਹਨੇ ਦੋਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਸਾਡੇ ਕੋਲ ਰੋਟੀ ਹੈਗੀ ਆ, ਅਸੀਂ ਤੈਨੂੰ ਰੋਟੀ ਦੇ ਦਿੰਦੇ ਆ। ਜਿਹੜਾ ਇੱਕ ਦੋਸਤ ਸੀ ਉਹਦੇ ਕੋਲ ਸੀ ਤਿੰਨ ਰੋਟੀਆਂ, ਤੇ ਜਿਹੜਾ ਦੂਜਾ ਦੋਸਤ ਸੀ ਉਹਦੇ ਕੋਲ ਸੀ ਪੰਜ ਰੋਟੀਆਂ। ਅੱਠ ਰੋਟੀਆਂ ਹੋ ਗਈਆਂ। ਅੱਠ ਰੋਟੀਆਂ ਵੰਡਣੀਆਂ ਸੀ ਤਿੰਨਾਂ ਨੇ। ਇਹਨਾਂ ਨੇ ਕਿਹਾ ਕਿ ਏਦਾਂ ਕਰਦੇ ਆ, ਆਪਾਂ ਤਿੰਨ ਜਣੇ। ਜਿਹੜਾ ਇੱਕ ਦੋਸਤ ਸੀ ਉਹਦੇ ਕੋਲ ਸੀ ਤਿੰਨ ਰੋਟੀਆਂ, ਤੇ ਜਿਹੜਾ ਦੂਜਾ ਦੋਸਤ ਸੀ ਉਹਦੇ ਕੋਲ ਸੀ ਪੰਜ ਰੋਟੀਆਂ। ਅੱਠ ਰੋਟੀਆਂ ਹੋ ਗਈਆਂ। ਅੱਠ ਰੋਟੀਆਂ ਵੰਡਣੀਆਂ ਸੀ ਤਿੰਨਾਂ ਨੇ। ਇਹਨਾਂ ਨੇ ਕਿਹਾ ਕਿ ਏਦਾਂ ਕਰਦੇ ਆ, ਆਪਾਂ ਤਿੰਨ ਜਣੇ ਹੈਗੇ ਆ, ਅਸੀਂ ਹਰ ਇੱਕ ਰੋਟੀ ਦੇ ਤਿੰਨ ਤਿੰਨ ਹਿੱਸੇ ਕਰਦੇ ਆ। ਹਰ ਇੱਕ ਰੋਟੀ ਦੇ ਤਿੰਨ ਤਿੰਨ ਹਿੱਸੇ ਕੀਤੇ, ਅੱਠ ਰੋਟੀਆਂ ਸੀ, ਕਿੰਨੇ ਹਿੱਸੇ ਹੋ ਗਏ? ਅੱਠ ਤੇ ਚੌਵੀ, ਚੌਵੀ ਹਿੱਸੇ ਹੋ ਗਏ। ਚੌਵੀ ਹਿੱਸੇ ਜਿਹੜੇ ਸੀਗੇ ਉਹ ਤਿੰਨਾਂ ਚ ਵੰਡੇ ਤੇ ਅੱਠ ਅੱਠ ਹਿੱਸੇ ਇੱਕ ਇੱਕ ਜਣੇ ਨੂੰ ਆ ਗਏ। ਤਿੰਨਾਂ ਨੇ ਉਹ ਅੱਠ ਅੱਠ ਪੀਸ ਖਾਧੇ ਰੋਟੀ ਦੇ ਤੇ ਖਾ ਕੇ ਤੇ ਸੌਂ ਗਏ। ਰਾਤ ਪਈ ਸੀ, ਆਰਾਮ ਕਰਨ ਲੱਗ ਪਏ। ਜਦੋਂ ਸਵੇਰਾ ਹੋਇਆ ਤੇ ਜਦੋਂ ਫਿਰ ਉਹ ਅਣਜਾਣ ਵਿਅਕਤੀ ਉਹਨਾਂ ਦੇ ਕੋਲੋਂ ਰੁਖਸਤੀ ਲੈਣ ਲੱਗਾ, ਜਾਣ ਲੱਗਾ, ਤਾਂ ਉਹਨੇ ਕਿਹਾ, ਨਾਲੇ ਉਹਨਾਂ ਦਾ ਧੰਨਵਾਦ ਕੀਤਾ ਬਹੁਤ, ਨਾਲੇ ਕਿਹਾ ਬਈ ਏਦਾਂ ਆ ਵੀ ਮੇਰੇ ਕੋਲ ਨਾ ਬਿਸਕੁਟ ਨੇ, ਮੈਂ ਤੁਹਾਨੂੰ ਬਿਸਕੁਟ ਦਿੰਦਾ। ਉਹਨੇ ਨਾ ਉਹਨਾਂ ਦੋਨਾਂ ਨੂੰ ਅੱਠ ਬਿਸਕੁਟ ਦਿੱਤੇ, ਪਰ ਬਿਸਕੁਟ ਸੀਗੇ ਸੋਨੇ ਦੇ। ਹੁਣ ਉਹ ਤੇ ਅੱਠ ਬਿਸਕੁਟ ਦੇ ਕੇ ਉਹਨਾਂ ਨੂੰ ਤੇ ਚਲਾ ਗਿਆ, ਤੇ ਹੁਣ ਉਹ ਦੋਨੇ ਜਣੇ ਲੜਨ ਲੱਗ ਪਏ ਬਿਸਕੁਟਾਂ ਨੂੰ ਵੰਡਣ ਦੇ ਬਦਲੇ। ਜਦੋਂ ਚਾਰੇ ਸਿਰੇ ਗੱਲ ਨਾ ਨਿਬੜੀ, ਲੜਾਈ ਹੋਈ ਗਈ, ਤੇ ਗੱਲ ਜਿਹੜੀ ਸੀ ਉਹ ਫਿਰ ਰਾਜੇ ਦੇ ਦਰਬਾਰ 'ਚ ਲੈ ਗਏ ਕਿ ਚਲੋ ਰਾਜੇ ਕੋਲ ਚੱਲਦੇ ਆਂ। ਜਦੋਂ ਰਾਜੇ ਦੇ ਦਰਬਾਰ 'ਚ ਗੱਲ ਗਈ, ਰਾਜੇ ਨੇ ਸਾਰੀ ਗੱਲਬਾਤ ਸੁਣੀ ਤੇ ਰਾਜੇ ਨੇ ਫੈਸਲਾ ਕੀਤਾ ਕਿ ਇੱਕ ਦੋਸਤ ਨੂੰ ਮਿਲੂਗਾ ਇੱਕ ਬਿਸਕੁਟ ਤੇ ਦੂਜੇ ਨੂੰ ਮਿਲੂਗੇ ਸੱਤ ਬਿਸਕੁਟ। ਕਿਉਂ? ਕਿਉਂਕਿ ਜਿਹਦੇ ਕੋਲ ਤਿੰਨ ਰੋਟੀਆਂ ਸੀ ਜਦੋਂ ਤਿੰਨ ਰੋਟੀਆਂ ਦੇ ਤਿੰਨ ਤਿੰਨ ਹਿੱਸੇ ਕੀਤੇ ਤਾਂ ਕਿੰਨੇ ਹਿੱਸੇ ਹੋ ਗਏ? ਤਿੰਨ ਤੇ ਨੌ, ਨੌ ਪੀਸ ਬਣੇ ਤੇ ਨੌਆਂ ਦੇ ਵਿੱਚੋਂ ਅੱਠ ਤਾਂ ਉਹ ਆਪੇ ਹੀ ਖਾ ਗਿਆ, ਇੱਕੋ ਹੀ ਦਿੱਤਾ ਨਾ ਅਣਜਾਣ ਵਿਅਕਤੀ ਨੂੰ। ਤੇ ਜਿਹਦੇ ਕੋਲ ਸੀ ਪੰਜ, ਤੇ ਪੰਜਾਂ ਦੇ ਜਦੋਂ ਤਿੰਨ ਤਿੰਨ ਹਿੱਸੇ ਕਿਤੇ ਕਿੰਨੇ ਹੋ ਗਏ? ਪੰਜ ਤੇ ਪੰਦਰਾਂ, ਪੰਦਰਾਂ ਹਿੱਸੇ ਬਣੇ ਤੇ ਪੰਦਰਾਂ ਦੇ ਵਿੱਚੋਂ ਅੱਠ ਉਹਨੇ ਆਪ ਖਾਧੇ ਤੇ ਸੱਤ ਉਸ ਅਣਜਾਣ ਵਿਅਕਤੀ ਨੂੰ ਦਿੱਤੇ। ਇਹ ਜਿਹੜੀ ਦੁਨੀਆ ਹੈ ਨਾ, ਬਲੀਦਾਨ ਮੰਗਦੀ ਹੈ ਤੇ ਜੋ ਤੁਸੀਂ ਕਿਸੇ ਨੂੰ ਦਿੰਦੇ ਆ ਨਾ, ਚਾਹੇ ਉਹ ਪਾਪ ਹੈ ਤੇ ਚਾਹੇ ਉਹ ਪੁੰਨ ਹੈ, ਬਰਾਬਰ ਉਹਦਾ ਹਿਸਾਬ ਜਿਹੜਾ ਹੈ ਉਹ ਹੁੰਦਾ ਹੈ। ਸੋਚ ਸਮਝ ਕੇ ਨਾ ਪਾਪ ਪੁੰਨ ਕਰਿਆ ਕਰੋ, ਕਿਉਂਕਿ ਜੋ ਤੁਸੀਂ ਦੇਣਾ ਹੈ ਨਾ, ਉਹਦੇ ਬਰਾਬਰ ਹੀ ਤੁਹਾਡੀ ਝੋਲੀ 'ਚ ਪੈਣਾ। ਕਹਾਣੀ ਪਸੰਦ ਆਈ ਹੋਵੇ ਤਾਂ ਤੁਹਾਨੂੰ ਪਤਾ ਹੀ ਹੈ ਕੀ ਕਰਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।